ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਈਆਂ ਵੀਆਂ। ਆਓ ਪੁੱਛ ਲੈਂਦੇ ਹਾਂ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ, ਜੇਠੂ ਕਿਤੇ ਬਦਿਆਲਾ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਸੂਈ ਆ, ਮੂੰਹੋਂ ਦੋ ਦੰਦ ਆ ਜੀ।
ਪਹਿਲਾ ਸੂਆ, ਮੂੰਹੋਂ ਦੋ ਦੰਦ, ਠੀਕ ਹੈ।
ਦੋ ਦੰਦ।
ਕਦੋਂ ਸੂਈ ਹੈ ਬਾਈ?
ਇਹ ਵੀ ਤੀਜਾ ਦਿਨ ਆ ਸੂਈ ਨੂੰ।
ਬੱਚਾ ਕੀ ਹੈ ਬਾਈ?
ਮਗਰ ਦਾ ਬੱਚਾ ਡਾਕਟਰ।
ਬੱਚਾ, ਠੀਕ ਹੈ।
ਹਾਂ, ਇਹ ਹੁਣ ਪੰਦਰਾਂ ਕਿਲੋ ਬੋਲੇ ਤੇ ਆ ਜੀ।
ਕਿੰਨੇ ਬੋਲੇ ਤੇ ਹੁਣ? ਨੈਟ ਤਿਆਰ ਆ ਬਾਈ?
ਹਾਂ ਹਾਂ ਜਮਾ।
ਅਹ ਕਿੰਨਾ ਕੁ ਦੇ ਦੂ ਹੋਰ?
ਇਹ ਦੁੱਧ ਬਾਈ ਵੀਹ ਕਿਲੋ ਦੇ ਦੂਗੀ।
ਠੀਕ ਆ, ਖੋਲ ਦੇ, ਤੋਰ ਕੇ ਦਿਖਾ ਦੇ। ਆਰਡਰ ਚੰਗਾ, ਥਣ ਥੁਣ ਚੰਗਾ, ਚਵਾਈ ਚੂਈ ਕਿਵੇਂ ਆ?
ਇੱਕ ਨੰਬਰ ਆ ਬਾਈ ਚਵਾਈ ਵੀ, ਧਾਰਾ ਮਾਰ ਕੇ ਦਿਖਾ ਦਾਂਗੇ ਮਗਰੋਂ ਆਪਾਂ।
ਇੱਕ ਨੰਬਰ, ਠੀਕ ਆ। ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਕੱਦ ਵਿੱਡ ਚੰਗਾ, ਫੇਸ ਆ ਜਿਹੜਾ, ਜਾਤ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਤੋਰਾ ਤਾਰਾ ਚੰਗਾ।
ਥੋੜੀ ਜਿਹੀ ਮੂਹਰੀ ਦੀ ਔਲ ਕਰਦੀ।
ਥੋੜੀ ਮੂਹਰੀ ਦੀ ਜ਼ਰੂਰ ਹਲਕਤ ਮੰਨਦੀ ਆ, ਫੇਸ ਫੂਸ ਚੰਗਾ, ਥਣ ਬੜਾ ਕਮਾਲ ਦਾ ਲੱਗਿਆ, ਆਰਡਰ ਵੀ ਸੋਹਣਾ ਤਿਆਰ ਕਰਿਆ। ਤੇ ਜਿਹੜਾ ਟਾਈਮ ਆ ਬਾਈ, ਤਕਰੀਬਨ ਕੀ ਟਾਈਮ ਹੋ ਗਿਆ ਉਹ ਐਸਟੀਮੇਟ ਜਾਂ ਬਾਈ?
ਪੌਣੇ ਕੁ ਬਾਰਾਂ ਹੋਏ ਹੋਣਗੇ।
ਨਹੀਂ, ਸਾਢੇ ਕੁ ਗਿਆਰਾਂ ਹੋਇਆ, ਗਿਆਰਾਂ ਚਾਲੀ ਹੋ ਗਏ।
ਠੀਕ ਹੈ, ਗਿਆਰਾਂ ਚਾਲੀ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵਧੀਆ ਤਿਆਰ ਕਰ ਲੈਣਾ। ਮੁੱਲ ਬਈ, ਮੁੱਲ ਕੋਈ ਚੱਕਰ ਨਹੀਂ ਬਈ, ਕੋਈ ਚੱਕਰ ਨਹੀਂ।
ਥੋੜੀ ਮੂਰੀ ਦੇ ਬਰਤਨ ਮੰਗਦੀ ਹੈ, ਖੁੱਲੀ ਰਹੀ
ਥੋੜੀ ਮੂਰੀ ਦੀ ਹਲਕਤ ਮੰਨਦੀ ਆ।
ਹਾਂ, ਉਹਨਾਂ ਦੀ ਖੁੱਲੀ ਰੱਖੀ ਹੋਈ ਸੀ, ਮੂਹਰੀ ਪਾਈ ਨਹੀਂ ਸੀਗੀ ਤੇ ਮੂਹਰੀ ਦੀ ਔਲ ਕਰਦੀ ਹੈ ਥੋੜੀ, ਉਹ ਠੰਡੀ ਠੰਡੀ ਬਹੁਤ ਹੈ।
ਠੀਕ ਹੈ ਬਾਈ, ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਦਾ ਦੇਣ ਲੈਣ ਬਾਹਠ ਹਜ਼ਾਰ ਰੁਪਿਆ, ਕੋਈ ਪਝੱਤਰ ਨਹੀਂ, ਕੋਈ ਅੱਸੀ ਨਹੀਂ।
ਮਾਨਤਾਨ ਹੋ ਜੂ?
ਹਾਂ ਬਸ ਮਾਣ ਤਾਣ ਮਾੜਾ ਮੋਟਾ ਹੋਊਗਾ।
ਠੀਕ ਆ, ਬਾਹਠ ਹਜ਼ਾਰ ਰੁਪਈਆ ਜਮਾ ਜਾਇਜ਼ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ।
ਧਾਰਾਂ ਜਿਹੜੀਆਂ ਮਾਰ ਕੇ ਦਿਖਾਣਾ, ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਬੱਚਾ, ਸੂਈ ਸਵਾਈ।
ਇਹ ਬੱਚੀ ਖੁੱਲੀ ਰਹੀ ਕਰਕੇ ਫਾਰਮ ਚੋਂ ਲਈ ਆ, ਉਹਨਾਂ ਦੇ ਬੈੜਾ ਖੁੱਲੀਆਂ ਰਹਿੰਦੀਆਂ ਸਾਰੀਆਂ ਹੀ, ਉਹਦਾ ਕਰਕੇ ਕਰਦੀ ਆ।
ਹੂੰ ਠੀਕ ਆ।
ਉਹ ਠੰਡੀ ਸੀਲ ਆ, ਕੋਈ ਉਹ ਨਹੀਂ।
ਹੂੰ ਠੀਕ ਆ, ਠੀਕ ਆ।
ਹਾਂ
ਕੋਈ ਨੀ ਬਈ, ਮਾੜਾ ਮੋਟਾ ਤਾਂ ਐ ਭੱਜਦਾ ਨੱਠਦਾ ਹੀ ਹੁੰਦਾ ਨਾ ਕੁਛ। ਤੇ ਥਣ ਬੜਾ ਕਮਾਲ ਦਾ ਬਈ, ਵੱਡੀ ਗੱਲ ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਫੜੀ ਬੱਚੀ, ਧਾਰਾ ਦਿਖਾਈ ਡਾਕਟਰ, ਬੜੀ ਚੰਗੀ ਚਵਾਈ ਆ ਬੈਠ ਦੀ ਲੈ।
ਚਵਾਈ ਵਾਕਈ ਚੰਗੀ ਆ ਹਨਾ ਲੈ, ਸਹੀ ਗੱਲ ਆ ਬਈ, ਚਵਾਈ ਬਹੁਤ ਚੰਗੀ ਆ ਲੈ।
ਹਾਂ
ਹੂੰ ਗੰਨੇ ਵਰਗੀ ਧਾਰ ਆ ਪੂਰੀ, ਮਾਏਗਾ ਨਾ ਟੋਏ ਪੜਦੀ ਆ ਲੈ, ਸਹੀ ਗੱਲ ਆ।
ਪੂਰੀ ਚੰਗੀ ਚਵਾਈ ਆ। ਲੈ
ਹਾਂ ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ।
ਖੁੱਲੀ ਰਹੀ ਕਰਕੇ ਕਰਦੀ ਆ। ਥਣ ਦੇ ਡਾਕਟਰ ਕੋਲੋਂ ਦਿਖਾ ਹੁਣ ਅੱਗੇ ਨਾ ਕੈਮਰੇ ਥੋੜਾ ਖੁੱਲੀ ਰਹੀ ਕਰਕੇ ਆ, ਪੂਰਾ ਮੋਠੀ ਵਾਲਾ ਥਣ ਲੱਗਿਆ।
ਠੀਕ ਆ। ਹੂੰ ਹੂੰ ਸਹੀ ਗੱਲ ਆ, ਕੱਲਾ ਕੱਲਾ ਥਣ ਹਨਾ।
ਹਾਂ ਚਵਾਈ ਦਾ ਲੈ ਸਮਾਰ ਕੇ ਦੱਬ ਕੇ ਕਰਨੀ ਵੀ ਇੱਕ ਨੰਬਰ ਆ।
ਹੂੰ ਮੌਜ ਨਾਲ ਖੜੀ ਆ ਬਈ, ਜਿਵੇਂ ਮਰਜ਼ੀ। ਹਾਂ ਇੱਕ ਨੰਬਰ ਚ ਬਾਈ ਆ, ਸਹੀ ਗੱਲ ਆ।
ਹਾਂ ਲੈ
ਠੰਡੀ ਸੀਲ ਬਹੁਤ ਆ, ਮਾੜਾ ਨਿਆਣਾ ਪਾ ਬਹਿ ਜਾ, ਮੌਜ ਨਾਲ ਚੋਲਾ, ਕੋਈ ਚੱਕਰ ਹੀ ਨਹੀਂ, ਚਵਾਈ ਫੁੱਲ ਚੰਗੀ ਆ। ਮੁੱਲ ਇਹਦਾ ਬਾਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜਾਣਾ।
ਮੁੱਲ ਬਾਹਠ ਹਜ਼ਾਰ ਰੁਪਏ ਡਾਕਟਰ। ਹਾਂ ਲੈ ਲੇਵਾ ਲੂਵਾ ਦਿਖਾ ਦੇ ਲੈ, ਐ ਨੀ ਪੂਰਾ ਫਿਟਨੈਸ ਵਾਲਾ।
ਹਾਂ ਲੇਵਾ ਬੜਾ। ਹੂੰ
ਹੱਥ
ਠੰਡੀ ਪੂਰੀ ਆ ਜੇ ਮੱਝ ਹੱਥ ਫੇਰੀ ਆ।
ਸਹੀ ਗੱਲ ਆ ਪੂਰਾ।
ਇਹਦਾ ਮੂਹਰੀਆ ਕਰਕੇ ਔੜ ਕਰਦੀ ਥੋੜੀ ਮੂਹਰੀ ਮੂਹਰੋਂ।
ਓਕੇ ਬਾਈ, ਅੱਗੇ ਵੀਰੇ ਦੋ ਨੰਬਰ ਕਿਹੜਾ?
ਹਾਂ, ਇਹਨੂੰ ਬਾਈ ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ, ਬੱਚਾ ਗਾ।
ਉਹ ਬੱਚਾ ਇਹਦਾ। ਹਾਂ, ਬੱਚਾ ਹੈਗਾ।
ਠੀਕ ਆ, ਨੈਟ ਤਿਆਰ ਆ ਬਾਈ।
ਦੁੱਧ ਹੁਣ ਸੋਲਾਂ ਕਿਲੋ ਤਿਆਰ ਹੋ ਗਏ ਥੱਲੇ ਜਮਾਂ ਬਾਈ, ਚਾਹੇ ਚਾਰ ਡੰਗ ਚੋ ਲਿਆ ਅਗਲਾ।
ਠੀਕ ਆ ਬਾਈ, ਜਾਤ ਬਰੀਡ ਫੁੱਲ ਆ, ਫੇਸ ਆ ਜਿਹੜਾ ਕਰਮਾਂ ਦਾ ਬਹੁਤ ਚੰਗਾ।
ਸੋਲਾਂ ਕਿਲੋ ਐ ਮਣਕੇ ਦੇ ਦਾਂਗੇ ਸੋਲਾਂ ਕਿਲੋ ਆਪਾਂ।
ਠੀਕ ਆ, ਬਾਕੀ ਤੋਰਾ ਤਾਰਾ ਚੰਗਾ, ਫੈਟ ਆ ਜਿਹੜੀ ਬਹੁਤ ਚੰਗੀ ਆਊਗੀ, ਮੱਝਾਂ ਵਰਗਾ ਦੁੱਧ।
ਹਾਂ, ਹੈਂਡ ਦਾ ਡਾਕਟਰ ਪੰਤਾਲੀ ਛਿਆਲੀ ਰੁਪਏ ਲੱਗਦੀ ਆ ਦੁੱਧ।
ਠੀਕ ਆ,
ਹੈਂਡ ਬਹੁਤ ਹੁੰਦੀ ਇਹਦੀ, ਪੰਜ ਜ਼ੀਰੋ ਤੋਂ ਤਾਂ ਹੀ ਚੱਲਦੀ ਆ।
ਠੀਕ ਆ, ਹੂੰ ਆਰਡਰ ਬੜਾ ਚੰਗਾ ਇਹਦਾ ਵੀ ਹਨਾ।
ਹਾਂ, ਲੇਵਾ ਬਹੁਤ ਆ। ਹਾਂ, ਹੱਥ ਨੂੰ ਤਾਂ ਐ ਫਸ ਜਾਂਦੀ ਆ ਪੂਰੀ।
ਹਾਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਚਾਰੇ ਵਿੱਥੀ ਤੇ ਆਰਡਰ ਕਮਾਲ ਆ। ਲਿਆ ਬਈ ਮੁੱਲ, ਕੀ ਮੁੱਲ ਆਪਣਾ?
ਇਹਦਾ ਪਚਵੰਜਾ ਹਜ਼ਾਰ ਰੁਪਏ ਡਾਕਟਰ।
ਪਚਵੰਜਾ ਹਜ਼ਾਰ ਰੁਪਏ, ਮਾਨਤਾਨ ਹੋ ਜੀ।
ਹਾਂ,
ਬਸ ਮਾਨਤਾਨ ਮਾੜਾ ਮੋਟਾ ਹੀ ਹੋਊਗਾ।
ਠੀਕ ਹੈ ਜੀ।
ਬੈਠ ਦੇ ਹਿਸਾਬ ਨਾਲ ਦੁੱਧ ਸੋਲਾਂ ਕਿਲੋ ਅੱਜ ਦੀ ਘੜੀ ਆਪਾਂ ਕਾਇਮ ਮੈਂ ਕੇ ਲੈਣਾ।
ਹੂੰ ਠੀਕ ਹੈ।
ਧਾਰਾਂ ਇਹਦੀਆਂ ਮਾਰ ਦਿੰਨੇ ਆਪਾਂ,
ਦੁੱਧ ਬਾਈ ਕਹਿੰਦਾ ਸੋਲਾਂ ਲੀਟਰ ਮਿਣ ਕੇ ਲੈ ਜਾਓ, ਭਾਵੇਂ ਦੀ ਦੋ ਡੰਗ ਚਵਾਈ ਕਰ ਲਿਓ। ਥਣ ਕਮਾਲ ਆ, ਮੁੱਠੀ ਵਾਲਾ ਥਣ, ਧਾਰਾਂ ਧੂਰਾਂ ਮਾਰ ਕੇ ਦਿਖਾਉਂਦੇ। ਆਰਡਰ ਕਮਾਲ ਦਾ, ਕੱਦ ਵੱਟ ਚੰਗਾ, ਯਾਤ ਬਰੀਡ ਫੁੱਲ ਚੰਗੀ ਆ। ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ, ਤੇ ਜਿਹੜੀ ਫੈਟ ਆ ਬਹੁਤ ਚੰਗੀ ਆਊਗੀ।
ਜਮਾ ਨਹੀਂ ਮਾਰੀ ਡਾਕਟਰ। ਬਾਕੀ ਇਹਨੂੰ ਐ ਨਹੀਂ ਕੋਈ ਲੈ ਬੱਚੇ ਬੁੱਚੇ ਤਾਂ ਨਹੀਂ ਇਹਨੂੰ ਕੋਈ।
ਹੂੰ ਠੀਕ ਆ, ਠੀਕ ਆ।
ਹਾਂ, ਇੱਕ ਨੰਬਰ ਚਵਾਈ ਐ ਨਹੀਂ ਹੈਗੀ,
ਹੂੰ ਬੱਚੇ ਦਾ ਵੀ ਕੋਈ ਬਾਈ ਕਹਿੰਦਾ ਕਰਦੀ ਨੀ ਗੀ ਛੱਡਣਾ।
ਕੋਈ ਦਿੱਕਤ ਨਹੀਂ ਡਾਕਟਰ। ਆਪਾਂ ਤਾਂ ਉਹ ਕੰਮ ਨਹੀਂ ਕਰਦੇ ਲੋਕਾਂ ਵਾਲਾ ਵਿੱਚ ਲੋਕ ਤਾਜੇ ਖੜਾ ਖੜਾ ਦੇਈ ਜਾਂਦੇ ਕਿ ਨਹੀਂ।
ਹੂੰ
ਆ ਚਵਾਈ ਵੇਖ ਲਈ ਇਹਦੀ,
ਚਵਾਈ ਇਹਦੀ ਵੀ ਬਹੁਤ ਚੰਗੀ ਆ ਨਾ।
ਇੱਕ ਨੰਬਰ ਆ ਡਾਕਟਰ ਜਮਾ ਚਵਾਈ ਦਾ।
ਹੂੰ ਥਾਣੀ ਦੱਸਦਾ ਸੀਗਾ, ਚਵਾਈ ਵਾਕਈ ਚੰਗੀ ਆ।
ਹਾਂ ਲੈ,
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਥੋੜਾ ਕੈਮਰੇ ਉਹ ਡਰਦੀ ਆ, ਜਮਾ ਨਹੀਂ ਕੁਛ ਕਹਿੰਦੀ।
ਆਰਡਰ ਆਰਡਰ ਬਹੁਤ ਚੰਗਾ, ਕੋਈ ਚੱਕਰ ਨਹੀਂ ਬਾਈ।
ਲੈ,
ਹਾਂ ਲੈ, ਚਵਾਈ ਚੁਈ ਵਾਕਈ ਕਮਾਲ ਦੀ। ਹੂੰ ਸਹੀ ਗੱਲ ਆ, ਆਰਡਰ ਵੀ ਬਹੁਤ ਚੰਗਾ, ਤਾਜ਼ੀਆਂ ਵਰਗਾ ਆਰਡਰ ਆ ਕਰਮ ਵਾਲੀ ਦਾ ਹਨਾ, ਮੁੱਠੀ
ਇੱਕ ਨੰਬਰ ਚਵਾਈ ਆ ਸਾਰੇ ਥਣਾਂ ਚੋਂ। ਹਾਂ, ਜਮਾ ਤਾਜੀ ਵਰਗੀ ਪਈ
ਡਾਕਟਰ ਬੱਚਾ
ਵਾਲਾ ਥਣ।
ਆ ਬਾਈ।
ਖੜਾ ਕੇ ਵੇਚਣੀ ਉਹਦਾ ਸੱਤਰ ਪਝੱਤਰ ਹਜ਼ਾਰ ਦੀ ਹੈ ਉਸ। ਆਪਾਂ ਪਰ ਉਹ ਕੰਮ ਨਹੀਂ ਕਰਨਾ ਲੋਕ।
ਸਹੀ ਗੱਲ ਆ।
ਜਿਹਨੇ ਦੁੱਧ ਪੀਣਾ ਉਹਨੂੰ ਮਾੜੀ ਕੋਈ ਨਹੀਂ ਬਾਈ, ਆਪ ਦਿੰਦਾ ਨਹੀਂ ਕੋਈ ਹੈ।
ਹੂੰ ਸਹੀ ਗੱਲ ਆ, ਮੁੱਲ ਜਮਾਂ ਜਾਇਜ਼ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ।
ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।